ਧਨਾਸਰੀ ਮਹੱਲਾ ਪਹਿਲਾ। ਸਹਿਜ ਮਿਲੈ ਮਿਲਿਆ ਪਰਵਾਣ।
ਫੇਰ ਬਚਨ ਕੀਤਾ ਸਿੱਧਾਂ ਨੂੰ, ਮਹਾਰਾਜ ਮਿਲਿਆ ਹੋਇਆ ਕੌਣ ਹੈ? ਮਹਾਰਾਜ ਕਹਿੰਦੇ ਸ਼ਾਂਤੀ ਪੂਰਵਕ ਜਿਹੜਾ ਮਿਲਦਾ ਹੈ ਇਹ ਭਾਈ, ਉਹ ਮਿਲਿਆ ਹੋਇਆ ਪਰਮੇਸ਼ਰ ਨੂੰ ਪ੍ਰਮਾਣਿਕ ਸਫਲਾ ਹੁੰਦਾ ਹੈ। ਸਹਿਜ ਸਰੂਪ ਵਿੱਚ ਜਿਹੜਾ ਮਿਲਿਆ ਹੋਇਆ ਹੈ, ਸਹਿਜੇ ਨਿਰਜਤਨ ਅਵਸਥਾ ਵਿੱਚ ਸਾਰੇ ਯਤਨਾਂ ਤੋਂ ਰਹਿਤ ਹੋ ਕੇ ਜਿਹੜਾ ਮਨ ਦੀਆਂ ਵਾਸ਼ਨਾ ਖੈ ਕਰਨੀ ਹੈ, ਉਹ ਸਹਿਜ ਅਵਸਥਾ ਜਿਹੜਾ ਮਿਲਿਆ ਹੋਇਆ ਹੈ, ਉਹ ਮਿਲਿਆ ਪਰਮੇਸ਼ਰ ਦੀ ਪ੍ਰਮਾਣਿਕ ਹੈ।
ਨਾ ਤਿਸ ਮਰਨ ਨਾ ਆਵਣ ਜਾਣ।
ਉਸ ਪੁਰਖ ਨੂੰ ਨਾ ਮਰਨਾ ਹੋਵੇਗਾ, ਨਾ ਜਨਮ ਧਾਰ ਕੇ ਆਉਣਾ ਹੋਵੇਗਾ, ਨਾ ਵਾਸ਼ਨਾ ਕਰਕੇ ਜੂਨਾਂ 'ਚ ਜਾਣਾ ਹੋਵੇਗਾ।
ਠਾਕੁਰ ਮਹਿ ਦਾਸ ਦਾਸ ਮਹਿ ਸੋਇ।
ਠਾਕੁਰ ਦੇ ਵਿੱਚ, ਸੁਆਮੀ ਵਿੱਚ ਸੇਵਕ ਮਿਲੇ ਹੋਏ ਹੈ ਤੇ ਸੇਵਕਾਂ ਦੇ ਵਿੱਚ ਪਰਮੇਸ਼ਰ ਉਹ ਮਿਲਿਆ, ਇੱਕੋ ਹੀ ਰੂਪ ਹੋਏ ਹਨ।
ਜਹ ਦੇਖਾ ਤਹ ਅਵਰ ਨਾ ਕੋਇ।
ਅਸੀਂ ਜਿੱਥੇ ਵੀ ਵੇਖਦੇ ਹਾਂ ਅਵਰ ਸਥਾਨ 'ਚ ਹੋਰ ਕੋਈ ਉਸ ਵਾਹਿਗੁਰੂ ਤੋਂ ਬਗੈਰ ਨਹੀਂ ਹੈ। ਠਾਕੁਰ ਗੁਰਾਂ 'ਚ ਦਾਸ ਸੇਵਕ ਗੁਰਸਿੱਖ ਮਿਲੇ ਹੋਏ ਹੈ, ਸੇਵਕਾਂ 'ਚ ਗੁਰੂ ਸਾਹਿਬ ਆਪ ਮਿਲੇ ਹੋਏ ਹਨ। ਸਾਰੇ ਜੀਵਾਂ ਵਿੱਚ ਪਰਮੇਸ਼ਰ ਮਿਲਿਆ ਹੋਇਆ ਹੈ, ਪਰਮੇਸ਼ਰ ਜੀਵ ਸਾਰੇ ਮਿਲੇ ਹੋਏ ਹਨ।
ਜਹ ਦੇਖਾ ਤਹ ਅਵਰ ਨਾ ਕੋਇ।
ਜਿੱਥੇ ਵੇਖਦੇ ਹੋ ਉਸ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਗੁਰਮੁਖ ਭਗਤ ਸਹਿਜ ਘਰ ਪਾਈਐ।
ਗੁਰਮੁਖਾਂ ਦੀ ਭਗਤੀ ਇਹ ਹੈ, ਸਹਿਜ ਸਰੂਪ ਰੂਪੀ ਘਰ ਦੀ ਪ੍ਰਾਪਤੀ ਕਰੀਦੀ ਹੈ ਗੁਰਾਂ ਦੁਆਰਾ।
ਬਿਨ ਗੁਰ ਭੇਟੇ ਮਰ ਆਈਐ ਜਾਈਐ।
ਸਤਿਗੁਰਾਂ ਦੇ ਨਾਲ ਮਿਲਿਆਂ ਤੋਂ ਬਿਨਾਂ ਹੀ ਸਿੱਧੋ ਮੌਤ ਦੇ ਮਾਰੇ ਹੋਏ ਮਰਦੇ ਰਹੀਦਾ ਹੈ, ਸੰਸਾਰ ਦੇ ਵਿੱਚ ਵਾਸ਼ਨਾ ਕਰਕੇ ਆਈਦਾ ਹੈ, ਮਰ ਕੇ ਜਾਈਦਾ ਹੈ ਜੂਨਾਂ 'ਚ।
ਰਹਾਉ। ਸੋ ਗੁਰ ਕਰੋ ਜੇ ਸਾਚ ਦ੍ਰਿੜਾਵੈ।
ਹੇ ਸਿੱਧੋ, ਭਾਵੇਂ ਤੁਸੀਂ ਗੋਰਖਨਾਥ ਦੇ ਚੇਲੇ ਹੋ, ਪਰ ਉਹ ਗੁਰੂ ਅਕਾਲ ਪੁਰਖ ਦਾ ਸਰੂਪ ਧਾਰਨ ਕਰੋ ਨਿਰੰਕਾਰੀ, ਜੋ ਸੱਚ ਨਾਮ ਨੂੰ ਦ੍ਰਿੜ ਕਰਾਵੇ।
ਅਕਥ ਕਥਾਵੈ ਸ਼ਬਦ ਮਿਲਾਵੈ।
ਜਿਹੜਾ ਅਕਥ ਸਰੂਪ ਨੂੰ ਕਹਾ ਦੇਵੇ, ਗੁਰਾਂ ਦੇ ਸ਼ਬਦ ਕਰਕੇ ਮੇਲ ਦੇਵੇ, ਉਹ ਗੁਰੂ ਧਾਰਨੇ ਯੋਗ ਹੈ। ਅਕਥ ਜੋ ਬ੍ਰਹਮ ਹੈ, ਕਲ ਸ਼ਕਤੀ ਬਿਰਤੀ ਕਰ ਕਥਨ ਨਹੀਂ ਕੀਤਾ ਜਾਂਦਾ, ਉਸ ਨੂੰ ਲੱਖਣਾ ਬਿਰਤੀ ਕਰਕੇ ਕਹਾ ਦੇਵੇ, ਗੁਰਾਂ ਦੇ ਉਪਦੇਸ਼ ਦੁਆਰਾ ਮੇਲ ਦੇਵੇ।
ਹਰ ਕੇ ਲੋਗ ਅਵਰ ਨਹੀਂ ਕਾਰਾ।
ਜੋ ਹਰੀ ਦੇ ਸੰਤ ਭਗਤ ਲੋਕ ਹੈ, ਉਹਨਾਂ ਨੂੰ ਹੋਰ ਕੋਈ ਕਾਰ ਨਹੀਂ ਹੈ।
ਸਾਚੂ ਠਾਕੁਰ ਸਾਚ ਪਿਆਰਾ।
ਉਹਨਾਂ ਨੂੰ ਸੱਚਾ ਠਾਕੁਰ ਸੁਆਮੀ ਹੈ ਮੰਨਿਆ ਹੋਇਆ ਤੇ ਸੱਚ ਦਾ ਹੀ ਪਿਆਰ ਹਰ ਵਕਤ ਲੱਗਾ ਰਹਿੰਦਾ ਹੈ।
ਤਨ ਮਹਿ ਮਨੁਆ ਮਨ ਮਹਿ ਸਾਚਾ।
ਜਿਵੇਂ ਸਰੀਰ ਵਿੱਚ ਸਾਧ ਸੰਗਤ ਜੀ ਮਨ ਰਹਿੰਦਾ ਹੈ ਤੇ ਮਨ ਵਿੱਚ ਸੱਚਾ ਪਰਤਕ ਚੇਤਨ ਰਹਿੰਦਾ ਹੈ,
ਸੋ ਸਾਚਾ ਮਿਲ ਸਾਚੇ ਰਾਚਾ।
ਉਹ ਪਰਤਕ ਚੇਤਨ ਜਿਹੜਾ ਸੱਚਾ ਹੈ, ਤੁਮ ਪਦ ਦਾ ਲੱਖ ਸਰੂਪ ਮਿਲ ਕਰਕੇ ਤਤਪਦ ਦਾ ਲੱਖ ਸਰੂਪ ਸੱਚੇ 'ਚ ਰਾਜਾਂ ਦਾ ਭੇਦ ਹੋ ਜਾਂਦਾ ਹੈ।
ਸੇਵਕ ਪ੍ਰਭ ਕੈ ਲਾਗੈ ਪਾਏ।
ਇਸ ਪ੍ਰਕਾਰ ਤਨ ਮੈਂ ਮਨੁਆ ਮਨ ਮੈਂ ਸਾਚਾ, ਤਨ ਦੇ ਵਿੱਚ ਭਾਈ ਉਸ ਪਰਮੇਸ਼ਰ ਦਾ ਮੰਨਣ ਕਰੇ ਤੇ ਮਨ ਦੇ ਵਿੱਚ ਨਿਸ਼ਚਾ ਕਰੇ ਸੱਚੇ ਪਾਤਸ਼ਾਹ ਦਾ।
ਸੋ ਸਾਚਾ ਮਿਲ ਸਾਚੇ ਰਾਚਾ।
ਉਹ ਜਿਹੜਾ ਸੱਚੇ ਦਾ ਸਰਵਣ ਕਰਨ ਵਾਲਾ ਪੁਰਖ ਹੈ, ਉਹ ਮੰਨਣ ਵਿੱਚ ਰਲ ਜਾਂਦਾ ਹੈ। ਜਿਹੜਾ ਮੰਨਣ 'ਚ ਮਿਲਦਾ ਹੈ, ਉਹ ਸੱਚੇ ਨਿਧਿਆਸਨ 'ਚ ਰਲ ਜਾਂਦਾ ਹੈ। ਸੱਚੇ ਦਾ ਨਿਧਿਆਸਨ ਕਰਨ ਵਾਲਾ ਤੱਤੋਂ ਦੇ ਸੋਧਨ 'ਚ ਰਲ ਜਾਂਦਾ ਹੈ। ਇਸ ਪ੍ਰਕਾਰ ਤੱਤੋਂ ਦੇ ਸੋਧਨ ਕਰਨ ਵਾਲਾ ਤੁੰਗ ਪਦ ਦੇ ਲੱਖ ਅਰਥ ਦੇ ਸਖਿਆਤਤਾ ਵਿੱਚ, ਲੱਖ ਅਰਥ ਵਿੱਚ ਉਹਨਾਂ ਦੀ ਏਕਤਾ ਹੁੰਦੀ ਹੈ, ਰਲ ਜਾਂਦੇ ਹੈ। ਇਸੇ ਤਰ੍ਹਾਂ ਤਨ ਮੈਂ ਮਨੁਆ, ਤਨ ਦੇ ਵਿੱਚ ਮੰਨਣ ਕਰੇ ਹਰ ਵਕਤ ਪਰਮੇਸ਼ਰ ਦਾ ਤੇ ਮਨ ਵਿੱਚ ਨਿਧਿਆਸਨ ਕਰੇ ਸੱਚੇ ਦਾ।
ਸੋ ਸਾਚਾ ਮਿਲ ਸਾਚੇ ਰਾਚਾ।
ਸੋ ਸੱਚਾ ਜੋ ਪਰਤਖ ਚੇਤਨ ਹੈ, ਉਹ ਗੁਰਾਂ ਦੇ ਉਪਦੇਸ਼ ਨਾਲ ਮਿਲ ਕਰਕੇ ਸੱਚੇ ਜੋ ਅਦਵੈਤ ਆਨੰਦ ਬ੍ਰਹਮ ਹੈ, ਉਸ ਵਿੱਚ ਰਚ ਜਾਂਦਾ, ਏਕਤਾ ਪਾਉਂਦਾ ਹੈ।
ਸੇਵਕ ਪ੍ਰਭ ਕੈ ਲਾਗੈ ਪਾਏ।
ਇਸ ਪ੍ਰਕਾਰ ਭਾਈ ਹੈ ਤਾਂ ਰੂਪ ਇੱਕੋ ਹੀ ਬਣ ਕੇ, ਫੇਰ ਵੀ ਭਾਵ ਭਗਤੀ ਕਲਯੁਗ ਦੇ ਉਧਾਰ ਵਾਸਤੇ ਬਖਸ਼ਣੀ ਹੈ। ਸੇਵਕ ਬਣ ਕੇ ਪ੍ਰਭੂ ਗੁਰਾਂ ਦੇ ਚਰਨੀ ਲੱਗਣਾ ਕਰੇ।
ਸਤਿਗੁਰ ਪੂਰਾ ਮਿਲੈ ਮਿਲਾਏ।
ਇਉਂ ਸਤਿਗੁਰੂ ਪੂਰਿਆਂ ਦਾ ਮਿਲਾਇਆ ਹੋਇਆ ਪਰਮੇਸ਼ਰ ਮਿਲਦਾ ਹੈ, ਜਿਹਨੂੰ ਮਹਾਰਾਜ ਸਾਹਿਬ ਮਿਲਾਉਂਦੇ ਉਹ ਮਿਲਦਾ ਹੈ।
ਆਪ ਦਿਖਾਵੈ ਆਪੇ ਦੇਖੈ।
ਹੇ ਭਾਈ ਸਤਿਗੁਰੂ ਜੀ ਆਪ ਹੀ ਆਪਣੇ ਸਰੂਪ ਨੂੰ ਵੇਖਦੇ ਹੈ ਤੇ ਆਪ ਹੀ ਸਿੱਖ ਨੂੰ ਵਿਖਾਉਂਦੇ ਹੈ। ਜਿਨ੍ਹਾਂ ਤੱਤਵੇਤਿਆਂ ਨੂੰ ਆਪਣਾ ਸਰੂਪ ਗੁਰਾਂ ਨੇ ਦਿਖਾਤਾ ਹੈ, ਉਹ ਆਪਣਾ ਆਤਮਾ ਹੀ ਸਾਰਿਆਂ 'ਚ ਵੇਖਦੇ ਹੈ।
ਹਠ ਨਾ ਪਤੀਜੈ ਨਾ ਬਹੁ ਭੇਖੈ।
ਹੇ ਸਿੱਧੋ, ਹਠ ਨਾਲ ਨਹੀਂ ਪਰਮੇਸ਼ਰ ਪ੍ਰਤੀਪਤੀ ਦਾ ਮੰਨਦਾ ਤੇ ਨਾ ਬਾਹਲੇ ਭੇਖ ਧਾਰਨੇ ਕਰਕੇ ਉਹ ਪ੍ਰਸੰਨ ਹੁੰਦਾ ਹੈ।
ਘੜ ਭਾਂਡੇ ਜਿਨ ਅੰਮ੍ਰਿਤ ਪਾਇਆ।
ਜਿਸ ਨੂੰ ਮਹਾਰਾਜ ਸਾਹਿਬ ਨੇ ਪੰਜਾਂ ਤੱਤਾਂ ਦੇ ਸਰੀਰਾਂ ਰੂਪੀ ਭਾਂਡੇ ਘੜੇ ਹੈ, ਅੰਮ੍ਰਿਤ ਆਪਦੀ ਚੇਤਨ ਸੱਤਾ ਜੋਤ ਨੂੰ ਵਾਹਿਗੁਰੂ ਨੂੰ ਵਿੱਚ ਪਾਇਆ ਹੈ।
ਪ੍ਰੇਮ ਭਗਤ ਪ੍ਰਭ ਮਨ ਪਤੀ ਆਇਆ।
ਜੇ ਉਹਦੀ ਪ੍ਰੇਮਾ ਭਗਤੀ ਕਰੀਏ ਤਾਂ ਵਾਹਿਗੁਰੂ 'ਚ ਮਨ ਪਤੀਜਦਾ ਹੈ। ਜਿਸ ਕਿਸੇ ਦਾ ਪਤੀਜਿਆ ਹੈ, ਪ੍ਰੇਮਾ ਭਗਤੀ ਕਰਕੇ ਵਾਹਿਗੁਰੂ 'ਚ ਮਨ ਪਤੀਜਿਆ। ਇਸੇ ਪ੍ਰਕਾਰ ਘੜ ਭਾਂਡੇ
ਘੜ ਭਾਂਡੇ ਜਿਨ ਅੰਮ੍ਰਿਤ ਪਾਇਆ।
ਜਿਨ੍ਹਾਂ ਨੇ ਸਰਵਣ ਮੰਨਣ ਅਧਿਆਸਨ ਦੇ ਭਾਂਡੇ ਘੜੇ ਹੈ, ਉਹਨਾਂ ਦੇ ਅੰਦਰ ਅੰਮ੍ਰਿਤ ਪਾਇਆ, ਆਤਮਾਨੰਦ ਰੂਪੀ ਅੰਮ੍ਰਿਤ ਪਾਤਾ ਮਹਾਰਾਜ ਬ੍ਰਹਮਾਨੰਦ ਰੂਪ।
ਪ੍ਰੇਮ ਭਗਤ ਪ੍ਰਭ ਮਨ ਪਤੀ ਆਇਆ।
ਪ੍ਰੇਮਾ ਭਗਤੀ ਕਰਨੇ ਕਰਕੇ ਵਾਹਿਗੁਰੂ ਜੀ ਮਨ ਪਤੀਜਿਆ ਹੈ। ਜਿਸ ਕਿਸੇ ਦਾ ਪਤੀਜਿਆ ਐਵੇਂ ਪਤੀਜਿਆ ਨਹੀਂ ਹੈ। ਇਸੇ ਪ੍ਰਕਾਰ
ਘੜ ਭਾਂਡੇ ਜਿਨ ਅੰਮ੍ਰਿਤ ਪਾਇਆ।
ਜਿਨ੍ਹਾਂ ਅਨੁਸਾਰ ਸੰਗਤ ਜੀ ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ ਗਿਆਨ ਰੂਪੀ ਭਾਂਡੇ ਘੜੇ ਹੈ, ਉਹਨਾਂ ਦੇ ਅੰਦਰ ਅੰਮ੍ਰਿਤ ਗਿਆਨ ਰੂਪੀ ਅਪਰੋਖ ਗਿਆਨ ਰੂਪੀ ਅੰਮ੍ਰਿਤ ਮਹਾਰਾਜ ਨੇ ਪਾ ਦਿੱਤਾ ਹੈ।
ਪ੍ਰੇਮ ਭਗਤ
ਪ੍ਰੇਮ ਭਗਤ ਪ੍ਰਭ ਮਨ ਪਤੀਆਇਆ।
ਕਿਉਂ ਪ੍ਰੇਮਾ ਭਗਤੀ ਕਰਨ ਵਾਲਿਆਂ ਦਾ ਪ੍ਰਭੂ 'ਚ ਮਨ ਪਤੀਜ ਗਿਆ ਹੈ, ਮੰਨ ਗਿਆ ਹੈ।
ਪੜ ਪੜ ਭੂਲਹਿ ਚੋਟਾਂ ਖਾਹੇ।
ਜਿਹੜੇ ਵਿਦਵਾਨ ਲੋਕ ਆ, ਪੜ੍ਹਾਈਆਂ ਪੜ੍ਹ ਪੜ੍ਹ ਕੇ ਅਗਿਆਨ ਦੇ ਵਿੱਚ, ਭਰਮ ਵਿੱਚ, ਮਾਇਆ 'ਚ ਭੁੱਲ ਜਾਂਦੇ ਹੈ ਤੇ ਚੋਟਾਂ ਜਮਾਂ ਦੀਆਂ ਖਾਂਦੇ ਹੈ, ਕਾਮ ਕ੍ਰੋਧ ਦੀਆਂ ਚੋਟਾਂ ਖਾਂਦੇ ਹੈ, ਦੁਨੀਆ ਦੀਆਂ ਤਰਕਾਂ ਰੂਪੀ ਚੋਟਾਂ ਖਾਂਦੇ ਹਨ।
ਬਹੁਤ ਸਿਆਣਪ ਆਵਹਿ ਜਾਹੇ।
ਬਾਹਲੀ ਬੁੱਧੀ ਦੀ ਸਿਆਣਪ ਕਰਕੇ ਆਪਦੀ ਦਲੀਲ ਤੇ ਵੀ ਚਿੱਤ ਨਹੀਂ ਟਿਕਦਾ। ਸੋ ਇਸ ਤਰ੍ਹਾਂ ਆਉਂਦੇ ਜਾਂਦੇ ਜੰਮਦੇ ਮਰਦੇ ਹੀ ਰਹਿੰਦੇ ਆ। ਬਾਹਲੀਆਂ ਸਿਆਣਪਾਂ ਕਰਕੇ ਬਹੁਤ ਸਿਆਣਪ ਜਮ ਕਾ ਪੋ ਵਿਆਪੈ, ਨਿਸ਼ਚੈ ਨਹੀਂ ਗੁਰੂ ਸਾਹਿਬ ਦੇ ਬਚਨਾਂ ਤੇ ਕਰਦੇ ਜਿਹੜੇ ਲੋਕ ਬਾਹਲੀਆਂ ਦੁਨੀਆ ਵੀ ਸਿਆਣਪਾਂ ਕਰਦੇ ਰਹਿੰਦੇ ਹਨ।
ਨਾਮ ਜਪੈ ਭਉ ਭੋਜਨ ਖਾਏ।
ਜੇ ਭਾਈ ਪਰਮੇਸ਼ਰ ਦਾ ਨਾਮ ਜਪੇ, ਪਰਮੇਸ਼ਰ ਦਾ ਭੈ ਜਿਹੜਾ ਧਾਰਨ ਕਰਨਾ, ਇਹ ਭੋਜਨ ਖੁਰਾਕ ਖਾਣਾ ਕਰੇ, ਭਾਅ ਦਾ ਭੋਜਨ ਖਾਵੇ, ਐਵੇਂ ਜਾਨਵਰ ਮਾਰ ਕੇ ਹੀ ਨਾ ਖਾਈ ਜਾਵੇ, ਜਿਸ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਦਾ ਜਾਨ ਆਦਿਕ ਕੱਟ ਕੇ ਖਾਣਾ ਨਾ ਪਵੇ।
ਗੁਰਮੁਖ ਸੇਵ
ਸ਼ਾਂਤੀ ਦਾ ਭੋਜਨ, ਕਬੀਰ ਖੂਬ ਖਾਣਾ ਖੀਚੜੀ ਜਾਮੈ ਅੰਮ੍ਰਿਤ ਲੋਣ, ਐਸਾ ਭੋਜਨ ਖਾਵੇ। ਭੈ ਦੇ ਨਾਲ ਭੋਜਨ ਜਿਸ ਕਰਕੇ ਕੋਈ ਜੀਵ ਹੱਤਿਆ ਆਦਿਕ ਨਾ ਹੋਵੇ।
ਗੁਰਮੁਖ ਸੇ ਗੁਰਮੁਖ ਸੇਵਕ ਰਹੇ ਸਮਾਏ।
ਇਸ ਪ੍ਰਕਾਰ ਜਿਹੜੇ ਗੁਰਮੁਖ ਮਹਾਰਾਜ ਸੇਵਕ ਬਣੇ ਹੈ, ਉਹ ਵਾਹਿਗੁਰੂ ਜੀ ਸਮਾਏ ਰਹਿੰਦੇ, ਹਰ ਵਕਤ ਮਿਲੇ ਹੀ ਰਹਿੰਦੇ ਹਨ।
ਪੂਜ ਸਿਲਾ ਤੀਰਥ ਬਨ ਵਾਸਾ।
ਇਸ ਤੋਂ ਜਿਵੇਂ ਤੁਸੀਂ ਮਹਾਂਦੇਵ ਦੀ ਸਿਲਾ ਦੀ ਪੂਜਾ ਕਰਦੇ ਹੋ, ਇਉਂ ਸਿਲਾ ਦੇ ਜਿਹੜੇ ਪੱਥਰਾਂ ਦੀਆਂ ਮੂਰਤਾਂ ਦਾ ਪੂਜਨ ਕਰਦੇ ਹਨ, ਪੂਜ ਸਿਲਾ, ਤੇ ਤੀਰਥਾਂ ਦੇ ਉੱਤੇ ਜਾ ਜਾ ਕੇ ਵਸਦੇ ਹੈ ਤੇ ਜਾਂ ਬਣਾਂ ਵਿੱਚ ਵਸਣ ਦੀ ਵਾਸ਼ਨਾ ਬਾਣ ਪ੍ਰਸਤੀ ਬਣਦੇ ਹੈ।
ਤੀਰਥ ਬਨ ਵਾਸਾ। ਭਰਮਤ ਡੋਲਤ ਭਏ ਉਦਾਸਾ।
ਉਹਨਾਂ ਦੇ ਚਿੱਤਾਂ ਭਾਈ ਵਿਸ਼ਿਆਂ 'ਚ ਭਰਮਦੇ ਹੀ ਰਹਿੰਦੇ ਹੈ, ਪਦਾਰਥਾਂ ਹੀ ਡੋਲਦੇ ਰਹਿੰਦੇ ਹੈ ਤੇ ਉਦਾਸ ਕਿਵੇਂ ਹੋਵੇ ਦੱਸੋ? ਉਹ ਦੁਨੀਆ ਤੋਂ ਉਪਰਾਮ ਬਣੇ ਫਿਰਦੇ ਹੈ, ਉਦਾਸ ਹੋਏ ਫਿਰਦੇ ਭਜਨ ਵੱਲੋਂ, ਉਹ ਭਰਮ ਦੇ ਡੋਲਦੇ ਪਦਾਰਥਾਂ ਵਿੱਚ ਹਰ ਵਕਤ ਚਿੱਤ।
ਭਰਮਤ ਮਨ ਮੈਲੈ ਸੂਚਾ ਕਿਉ ਹੋਏ।
ਜਿੰਨਾ ਚਿਰ ਮਨ ਸਾਧ ਸੰਗਤ ਜੀ ਮੈਲੇ ਅੰਤःਕਰਨ ਹਨਗੇ, ਮੈਲੇ ਹਨਗੇ ਵਿਕਾਰਾਂ ਕਰਕੇ, ਉਹ ਸੁੱਚਾ ਪਵਿੱਤਰ ਕਿਵੇਂ ਹੋ ਸਕਦਾ ਹੈ? ਬਾਹਰੋਂ ਤਗੜਾ ਰਿਹਾ ਕਰ ਸੁਣਨਾ।
ਸਾਚ ਮਿਲੈ ਪਾਵੈ ਪਤ ਸੋਏ।
ਜਿਹੜਾ ਸੱਚੇ ਨਾਮ ਨਾਲ ਮਿਲਦਾ ਹੈ ਉਹ ਪਤ ਜਿੱਦੇ ਤਾਈਂ ਪਾਵੇਗਾ, ਪਤੀ ਪਰਮੇਸ਼ਰ ਨੂੰ ਪਾਵੇਗਾ ਸੋ ਪੁਰਖ।
ਆਚਾਰਾ ਵਿਚਾਰ ਸਰੀਰ।
ਜਿਹੜਾ ਭਾਈ ਆਚਾਰ ਕਰਦੇ ਰਹਿਣਾ ਹੈ, ਸਰੀਰ ਕਰਕੇ ਕੋਈ ਨਿਸ਼ਕਾਮ ਕਰਮਾਂ ਦੇ ਆਚਾਰ ਕਰਨੇ ਚਾਹੀਦੇ ਹੈ।
ਤੇ ਸਰੀਰ ਦੇ ਅੰਦਰ ਸਰੂਪ ਦੀ ਵਿਚਾਰ ਹੋਣੀ ਚਾਹੀਦੀ ਹੈ। ਇਹੋ ਹੀ ਆਚਾਰ ਕਰਤੱਵ ਸਾਰਿਆਂ 'ਚੋਂ ਸਿਰੋਮਣੀ ਹੈ। ਆਚਾਰਾ ਵਿਚਾਰ ਸਰੀਰ ਨਿਸ਼ਕਾਮ ਕਰਮਾਂ ਰੂਪੀ ਆਚਾਰ ਕਰਕੇ ਸਰੀਰਾਂ ਦੇ ਅੰਦਰ ਜੋ ਪਰਮੇਸ਼ਰ ਹੈ ਸਰੂਪ, ਗਿਆਨ ਸਰੂਪ, ਉਹਦੀ ਵਿਚਾਰ ਕਰਨੀ ਚਾਹੀਦੀ ਹੈ। ਆਚਾਰਾ ਜਿਹੜੇ ਸਕਾਮ ਕਰਮਾਂ ਦੇ ਆਚਾਰ ਕਰਦੇ ਹੈ ਤੇ ਸਰੀਰ ਨੂੰ ਹੀ ਆਪਣਾ ਆਪ ਵਿਚਾਰੀ ਬੈਠੇ ਹੈ, ਉਹਨਾਂ ਨੂੰ ਸਰੂਪ ਦੀ ਸਿਖਿਆਤਾ ਨਹੀਂ ਹੁੰਦੀ। ਆਚਾਰਾ ਵਿਚਾਰ ਸਰੀਰ ਕਹਿੰਦੇ ਹਨ, ਇਹ ਸਰੀਰ ਨਿਸ਼ਕਾਮ ਕਰਮਾਂ ਦੇ ਆਚਾਰ ਇਹਦੇ ਕਰਕੇ ਕਰੇ ਤੇ ਮਨ ਦੇ ਅੰਦਰੋਂ ਸਰੂਪ ਦੀ ਵਿਚਾਰ ਕਰੇ। ਇਹ ਸਰੀਰ ਕਿਸ ਵਾਸਤੇ ਸਾਨੂੰ ਮਿਲਿਆ ਹੈ?
ਆਦਿ ਜੁਗਾ
ਸ਼੍ਰੇਸ਼ਟਾਚਾਰ ਵਾਸਤੇ ਮਿਲਿਆ ਹੈ ਤੇ ਵਾਹਿਗੁਰੂ ਦੇ ਸਰੂਪ ਦੀ ਵਿਚਾਰ ਕਰਨ ਵਾਸਤੇ ਦੇਹ ਮਿਲੀ ਹੈ।
ਆਦਿ ਜੁਗਾਦ ਸਹਿਜ ਮਨ ਧੀਰ,
ਉਹ ਆਦਿ ਜੁਗਾਦ ਸਦਾ ਸਦਾ ਰਹਿਣ ਵਾਲਾ ਪਰਮੇਸ਼ਰ ਸਾਰੇ ਜਗ ਦੇ ਆਦਿ 'ਚ ਵੀ ਸੀ, ਜੁਗਾਂ ਆਦਿਕਾਂ 'ਚ ਵੀ ਹੈ। ਸ਼ਾਂਤੀ ਦਿਲ 'ਚ ਧਾਰ ਕਰਕੇ ਇਸ ਪ੍ਰਕਾਰ ਮਨ ਧੀਰਜ ਧਾਰੀ ਹੋਵੇ, ਵਿਕਾਰਾਂ ਤੋਂ ਨਿਰਵਿਕਾਰ ਹੋ ਕੇ ਧੀਰਜ ਧਾਰੀ ਹੋਵੇ।
ਪਲ ਪੰਕਜ ਮਹਿਨ ਕੂਟ ਉਧਾਰੇ।
ਜਿਹੜੇ ਇਹੋ ਜਿਹੇ ਜੀਵ ਆ ਉਹਨਾਂ ਨੂੰ ਮਾਰਨ ਪਲ ਪੰਕਜ ਮੈਂ ਅੱਖ ਦੀ ਪਲਕਾਂ, ਪੰਕਜ ਨਾਉ ਕੌਲ ਦਾ ਹੈ, ਕੌਲ ਸਰੂਖੇ ਨੇਤਰਾਂ ਦੀ ਪਲਕ ਨਾਲ ਹੈ, ਕਟਾਖ ਕਿਰਪਾ ਕਟਾਖ ਨਾਲ ਹੈ। ਮਹਾਰਾਜ ਜੀ ਨੇ ਕਰੋੜਾਂ ਹੀ ਉਧਾਰ ਕਰਤਾ ਆਪਣੀ ਪਲਕ ਦੇ ਨਾਲ, ਕੌਲ ਸਰੀਖੇ ਨੇਤਰਾਂ ਨਾਲ।
ਕੂਟ ਉਧਾਰੇ।
ਜਦੋਂ ਪਲਕ ਅੱਖ ਦੇ ਮੇਖ ਦੇ ਵਿੱਚ ਹੀ, ਖੋਲ੍ਹਣ ਮੀਚਣ ਵਿੱਚ ਹੀ ਕਿਰਪਾ ਦ੍ਰਿਸ਼ਟੀ ਨਾਲ ਕਰੋੜਾਂ ਦਾ ਉਧਾਰ ਕਰਤਾ ਮਹਾਰਾਜ ਸਾਹਿਬ ਜੀ ਨੇ। ਪਲ ਪੰਕਜ ਮੈਂ ਕੋਟ ਉਧਾਰੇ, ਪੰਕਜ ਕਬਲ ਦੀ ਨਿਆਈ ਜੋ ਚਰਨ ਹਨ ਮਹਾਰਾਜ ਦੇ, ਜਿਨ੍ਹਾਂ ਨੇ ਚਰਨਾਂ ਦਾ ਆਸਰਾ ਲਿਆ, ਇਹ ਇੱਕ ਪੱਲਵ ਜਹਾਜ਼ ਬਣ ਗਿਆ। ਇਹ ਨਾਮ ਦੇ ਚਰਨਾਂ ਦੇ ਆਸਰੇ ਰੂਪੀ ਜਹਾਜ਼ ਤੇ ਚਰਨ ਪਏ ਸੰਤ ਬੋਹਿਥਾ ਤਰੇ ਸਾਗਰ ਜੇਤ, ਇਉਂ ਕਰੋੜਾਂ ਜੀਆਂ ਦਾ ਉਧਾਰ ਕਰ ਦਿੱਤਾ। ਪਲ ਪੰਕਜ ਮੈਂ ਕੋਟ ਉਧਾਰੇ, ਪਲਕ ਦੇ ਵਿੱਚ ਜਿਨ੍ਹਾਂ ਨੇ ਪੰਕਜ ਕਬਲਾਂ ਦੀ ਓਟ ਲਈ ਹੈ ਮਹਾਰਾਜ ਦੀ ਚਰਨਾਂ ਦੀ, ਉਹਨਾਂ ਨੂੰ ਕਬਲ ਵਾਂਗੂ ਨਿਰਲੇਪ ਰੱਖਿਆ ਪਦਾਰਥਾਂ ਵਿੱਚੋਂ, ਪਲ ਦੇ ਵਿੱਚ ਕਰੋੜਾਂ ਦਾ ਉਧਾਰ ਕਰ ਦਿੱਤਾ ਹੈ।
ਕਰ ਕਿਰਪਾ ਗੁਰ ਮੇਲ ਪਿਆਰੇ,
ਹੇ ਮਹਾਰਾਜ ਪਿਆਰੇ ਅਕਾਲ ਪੁਰਖ ਹੈ, ਜੇ ਸਤਿਗੁਰੂ ਕਿਰਪਾਲੂਆਂ ਦੇ ਨਾਲ ਸਾਨੂੰ ਮਿਲਣਾ ਕਰੋ।
ਕਿਸ ਆਗੈ ਪ੍ਰਭ ਤੁਧ ਸਾਲਾਹੀ।
ਹੇ ਪ੍ਰਭੂ ਅਕਾਲ ਪੁਰਖ, ਆਪ ਦੀ ਸਿਫਤ ਕਿਹਦੇ ਅੱਗੇ ਕਰੀਏ? ਜੈਸਾ ਤੂੰ ਤੈਸਾ ਤੂੰ, ਕਿਆ ਉਪਮਾ ਦੀਜੈ।
ਤੁਧ ਬਿਨ ਦੂਜਾ ਮੈਂ ਕੋ ਨਾਹੀ,
ਹੇ ਮਹਾਰਾਜ, ਆਪ ਤੋਂ ਬਿਨਾਂ ਸਾਨੂੰ ਤਾਂ ਦੂਸਰਾ ਹੋਰ ਕੋਈ ਪ੍ਰਤੀਤ ਨਹੀਂ ਹੁੰਦਾ, ਕਿਹਦੀ ਸਿਫਤ ਕਰੀਏ?
ਜਿਉ ਤੁਧ ਭਾਵੈ ਤਿਉ ਰਾਖ ਰਜਾਏ।
ਜਿਵੇਂ ਆਪ ਨੂੰ ਭਾਉਂਦਾ ਉਵੇਂ ਰੱਖੋ ਮਹਾਰਾਜ ਆਪਦੀ ਆਗਿਆ ਵਿੱਚ ਸਾਨੂੰ।
ਨਾਨਕ ਸਹਿਜ ਭਾਏ ਗੁਣ ਗਾਏ।
ਸ਼ਾਂਤੀ ਸੁਭਾਅ ਧਾਰ ਕੇ ਮਹਾਰਾਜ ਆਪਦੇ ਗੁਣ ਗਾਉਂਦੇ ਰਹੀਏ, ਐਸੀ ਕਿਰਪਾ ਕਰੋ ਸਾਡੇ ਤੇ।
ਸਤਿਗੁਰੂ ਸਾਹਿਬ ਫਰਮਾਉਂਦੇ ਹਨ।
ਧਨਾਸਰੀ ਮਹੱਲਾ ਪੰਜਵਾਂ। ਘਰ ਛੇਵਾਂ ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੋ ਜੋ ਜੂਨੀ ਆਇਓ,
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਅਸ਼ਟਪਦੀ ਉਚਾਰਨ ਕਰਦੇ ਨੇ। ਦੋ ਪਹਿਲੇ ਪਾਤਸ਼ਾਹ ਦੀਆਂ ਆਈਆਂ ਹਨ। ਇੱਕੋ ਦ્વੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਜੋ ਜੋ ਜੂਨੀ ਆਇਓ,
ਹੇ ਭਾਈ, ਜੋ ਜੋ ਜੂਨ ਵਿੱਚ ਇਹ ਪੁਰਖ ਆਇਆ ਹੈ,
ਤਿਹ ਤਿਹ ਉਰਝਾਇਓ।
ਉਸ ਉਹ ਜੂਨ 'ਚ ਉਲਝ ਗਿਆ ਹੈ, ਇਹਨੂੰ ਚੰਗੀ ਲੱਗੀ ਹੈ। ਜਿਵੇਂ ਕੋਈ ਸ਼ਾਹੂਕਾਰ ਸੀ ਇੱਕ, ਉਹਨੂੰ ਪਤਾ ਲੱਗਾ ਵੀ ਮੈਂ ਸਰੀਰ ਛੱਡ ਕੇ ਸੂਰ ਦੀ ਦੇਹ 'ਚ ਪੈਣਾ ਹੈ। ਉਹ ਆਪਦੇ ਪੁੱਤਰਾਂ ਨੂੰ ਕਹਿਣ ਲੱਗਾ ਵੀ ਮੈਂ ਸੂਰ ਦੀ ਚਾਵੜਾਂ ਦੇ ਘਰ ਸੂਰ ਦੀ ਦੇਹ 'ਚ ਪੈਣਾ ਹੈ, ਮੇਰੇ ਖੱਬੇ ਪਾਸੇ ਬੱਖੀ 'ਤੇ ਚਿੱਟਾ ਡੱਬ ਹੋਊਗਾ, ਇਹ ਉਸ ਵੇਲੇ ਸਿਆਣ ਕੇ ਮੈਨੂੰ ਮਾਰ ਦਿਓ ਤੁਸੀਂ। ਉਹਨਾਂ ਨੇ ਜਿਸ ਪਤਾ ਰੱਖਿਆ, ਜਦੋਂ ਉਹਨਾਂ ਦੇ ਘਰ ਵਿੱਚੋਂ ਜੰਮਿਆ ਉਸ ਵੇਲੇ ਉਹਨੂੰ ਮਾਰਨ ਲੱਗੇ ਉਹਦੇ ਪੁੱਤਰ। ਉਹ ਕਹਿੰਦਾ ਵੀ ਮੈਨੂੰ ਇਹ ਤੁਹਾਡੀ ਦੇਹ ਨਾਲੋਂ ਇਹ ਦੇਹ ਪਿਆਰੀ ਹੈ, ਮੈਨੂੰ ਮਾਰੋ ਨਾ। ਇਉਂ ਇਸ ਪ੍ਰਕਾਰ ਸਾਧ ਸੰਗਤ ਜੀ ਕਹਿੰਦੇ ਜਿਸ ਜੇ ਜੂਨ 'ਚ ਆਇਆ ਹੈ ਉਸ ਉਸ ਮੋਹ ਵਿੱਚ ਹੀ ਉਲਝ ਗਿਆ, ਫਸ ਗਿਆ ਹੈ।
ਮਾਨਸ ਜਨਮ ਸੰਜੋਗ ਪਾਇਆ,
ਇਹ ਮਨੁੱਖਾ ਜਨਮ ਤਾਂ ਪੂਰਬਲੇ ਪੁੰਨਾਂ ਦੇ ਸੰਜੋਗ ਕਰਕੇ ਇਸ ਪੁਰਖ ਨੂੰ ਪਾਇਆ ਹੈ।
ਤਾਕੀ ਹੈ ਓਟ ਸਾਧ।
ਸਾਧ ਸੰਗਤ ਦੀ ਓਟ ਤੱਕਣਾ ਕੀਤੀ ਹੈ।
ਰਾਖੋ ਦੇ ਕਰ ਹਾਥ,
ਹੇ ਮਹਾਰਾਜ, ਕਿਰਪਾ ਦੇ ਹੱਥ ਦੇ ਕੇ ਸਾਡੀ ਰੱਖਿਆ ਕਰੋ ਆਪ।
ਕਰ ਕਿਰਪਾ ਮੇਲੋ ਹਰ ਰਾਇਆ।
ਹੇ ਸੰਤ ਜਨੋ, ਜਿਵੇਂ ਤੁਸੀਂ ਹਰੀ ਦੇ ਨਾਲ ਮਿਲੇ ਹੋ, ਕਿਰਪਾ ਕਰਕੇ ਉਹ ਹਰੀ ਪਾਤਸ਼ਾਹ ਅਕਾਲ ਪੁਰਖ ਨਾਲ ਮੇਲ ਦਿਓ ਸਾਨੂੰ ਵੀ।
ਅਨਕ ਜਨਮ ਭ੍ਰਮ ਥਿਤ ਨਹੀਂ ਪਾਈ,
ਅਨੇਕਾਂ ਜਨਮਾਂ 'ਚ ਮਹਾਰਾਜ ਭਰਮਦੇ ਰਹੇ ਆ, ਚੁਰਾਸੀ ਲੱਖ ਜੂਨ 'ਚ ਕਿਤੇ ਵੀ ਸਥਿਤੀ ਨਹੀਂ ਪਾਈ, ਟਿਕਾ ਨਹੀਂ ਪਾਇਆ।
ਕਰੋ ਸੇਵਾ ਗੁਰ ਲਾਗੂ ਚਰਨ।
ਹੇ ਮਹਾਰਾਜ, ਮੈਂ ਸਰੀਰ ਕਰਕੇ ਸੇਵਾ ਕਰਾਂ, ਆਪਦੇ ਚਰਨਾਂ 'ਚ ਲੱਗਣਾ ਕਰਾਂ। ਹੇ ਗੁਰੂ,
ਗੋਬਿੰਦ ਜੀ ਕਾ ਮਾਰਗ ਦੇਹੋ ਜੀ ਬਤਾਈ।
ਹੇ ਮਹਾਰਾਜ ਜੀ, ਗੋਬਿੰਦ ਪਰਮੇਸ਼ਰ ਜੀ ਦਾ ਭਗਤੀ ਸਹਿਤ ਗਿਆਨ ਰਸਤਾ ਮੈਨੂੰ ਦੱਸ ਦਿਓ ਜੀ।
ਰਹਾਉ ਅਨਕ ਉਪਾਵ ਕਰੋ, ਮਾਇਆ ਕਉ ਬਚਿਤ ਧਰੋ।
ਇਸ ਪ੍ਰਕਾਰ ਜੀ ਹਿਰਦੇ ਵਿੱਚ ਹੀ ਗੋਬਿੰਦ ਦਾ ਮਾਰਗ ਹੈ ਬਤਾਉਣਾ ਕਰਦੇ ਹਨ ਸਤਿਗੁਰੂ ਜੀ। ਹਾਂ ਜੀ,
ਰਹਾਉ ਅਨਕ ਉਪਾਵ ਕਰੋ,
ਅਨੇਕ ਪ੍ਰਕਾਰ ਦੇ ਯਤਨ ਕਰਦੇ ਰਹੀਏ ਜੇ
ਮਾਇਆ ਕਉ ਬਚਿਤ ਧਰੋ।
ਮਾਇਆ ਨੂੰ ਬਚਤ ਕਰ ਕਰਕੇ ਹਰ ਵਕਤ ਜਮ੍ਹਾਂ ਕਰ ਕਰਕੇ ਰੱਖੀ ਜਾਈਏ ਵੀ ਇਹ ਖਰਚੀਏ ਨਾ ਕਿਤੇ, ਇਹ ਸਾਡੇ ਕੰਮ ਆਊਗੀ। ਇਸ ਪ੍ਰਕਾਰ ਬਚਤ ਕਰਕੇ ਮਾਇਆ ਨੂੰ ਇਕੱਤਰ ਕਰਕੇ ਰੱਖੀ ਜਾਈਏ। ਬਚਤ ਧਰਮ ਵਿਸ਼ੇਸ਼ ਕਰਕੇ ਚਿੱਤ ਵਿੱਚ ਮਾਇਆ ਨੂੰ ਮਾਇਆ ਦਾ ਰੂਪ ਹੀ ਬਣ ਜਾਈਏ। ਜਿਸ ਪ੍ਰਕਾਰ ਮਹਾਰਾਜ ਨੇ ਕਿਹਾ ਹੈ, ਨਾਨਕ ਮੂਰਤ ਚਿੱਤਰ ਜਿਉ ਛਾੜਦ ਨਾਹਿਨ ਭੀਤ, ਜਿਵੇਂ ਚਿੱਤਰਕਾਰੀ ਨੂੰ ਛੱਡਦੀ ਨਹੀਂ ਕੰਧ, ਜਿਹੜੀ ਕੰਧ ਨੂੰ ਨਹੀਂ ਛੱਡਦੀ, ਐ ਮਾਇਆ ਰੂਪੀ ਕੰਧ ਦਾ ਇਹ ਮੂਰਤ ਬਣਿਆ ਹੋਇਆ ਮਨ ਹੈ। ਇਹ ਮਾਇਆ ਨੂੰ ਵਿਸ਼ੇਸ਼ ਕਰਕੇ ਚਿੱਤ ਵਿੱਚ ਹੀ ਧਾਰਨ ਕਰਦੇ ਰਹੀਏ ਜੇ ਕਰਕੇ।
ਮੇਰੀ ਮੇਰੀ ਕਰਤ ਸਦ ਹੀ ਵਿਹਾਵੈ।
ਇਸ ਪ੍ਰਕਾਰ ਮੇਰੀ ਮਾਇਆ ਹੈ, ਮੇਰੀ ਜਰ ਹੈ, ਜੋਰੂ ਹੈ, ਇਉਂ ਕਰਦੇ ਦੀ ਸਦਾ ਹੀ ਇਹਦੀ ਅਵਸਥਾ ਉਮਰ ਗੁਜ਼ਰਦੀ ਜਾ ਰਹੀ, ਬਤੀਤ ਹੁੰਦੀ ਜਾਂਦੀ ਹੈ।
ਕੋਈ ਐਸੋ ਰੇ ਭੇਟੈ ਸੰਤ,
ਅਰੇ ਭਾਈ ਕੋਈ ਇਹੋ ਜਿਹਾ ਸੰਤ ਮਹਾਤਮਾ ਮਿਲੇ
ਮੇਰੀ ਲਾਹੈ ਸਗਲ ਚਿੰਤ।
ਜਿਹੜੀ ਮੇਰੀ ਸਾਰੀ ਚਿੰਤਾ ਨੂੰ, ਆਈ ਹੋਈ ਬਿਪਤਾ ਨੂੰ ਨਾ ਸਹਾਰ ਸਕਣਾ, ਬੇਵਲ ਹਾਲਤ ਹੋਣੀ ਹੈ ਜਿਹੜੀ, ਇਹ ਚਿੰਤਾ ਸਾਰੀ ਮੇਟ ਦੇਵੇ।
ਠਾਕੁਰ ਸਿਉ ਮੇਰਾ ਰੰਗ ਲਾਵੈ।
ਠਾਕੁਰ ਅਕਾਲ ਪੁਰਖ ਦੇ ਨਾਲ ਮੇਰਾ ਪ੍ਰੇਮ ਲਾ ਦੇਵੇ।
ਪੜੇ ਰੇ ਸਗਲ ਵੇਦ,
ਰੇਹੇ ਭਾਈ ਚਾਰੇ ਵੇਦ ਸਾਰੇ ਸ਼ਾਮ ਰਿਗ ਜੀ ਦੇ ਥਰਮਨ ਪੜ੍ਹ ਕੇ ਵੇਖੇ ਐ।
ਨਹਿ ਚੂਕੈ ਮਨ ਭੇਦ।
ਮਨ ਵਿੱਚ ਫੇਰ ਵੀ ਭੇਦ ਭਰਮ ਕਰਤੱਵ ਭਰਮ ਬਣਿਆ ਰਹਿੰਦਾ ਹੈ। ਇਹ ਭੇਦ ਆਦਿਕ ਚੱਕਿਆ ਨਹੀਂ ਜਾਂਦਾ, ਜੀਵ ਇਸ ਦੀ ਏਕਤਾ ਨਹੀਂ ਹੁੰਦੀ ਵੇਦਾਂ ਦੇ ਪੜ੍ਹਨੇ ਕਰਕੇ ਵੀ।
ਇਕ ਖਿਨ ਨਾ ਧੀਰਹਿ ਮੇਰੇ ਘਰ ਕੇ ਪੰਚਾ।
ਇਹ ਇੱਕ ਖਿੰਨ ਮਾਤਰ ਵੀ ਮੇਰੇ ਘਰ ਦੇ ਵਿੱਚ ਰਹਿਣ ਵਾਲੇ ਜਿਹੜੇ ਪੰਜੇ ਗਿਆਨ ਇੰਦਰੇ ਹੈ, ਇਹ ਵਿਸ਼ਿਆਂ ਵੱਲ ਨੂੰ ਦੌੜਦੇ ਰਹਿੰਦੇ ਹੈ, ਧੀਰਜ ਨਹੀਂ ਪਕੜਦੇ। ਮੇਰੇ ਘਰ ਦੇ ਅੰਦਰ ਰਹਿਣ ਵਾਲੇ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਧੀਰਜ ਨਹੀਂ ਪਕੜਦੇ, ਟਿਕਦੇ ਨਹੀਂ ਹਨ, ਹਰ ਵਕਤ ਦੁੱਖ ਹੀ ਦਿੰਦੇ ਰਹਿੰਦੇ ਹਨ।
ਕੋਈ ਐਸੋ ਰੇ ਭਗਤ,
ਕੋਈ ਇਹੋ ਜਿਹਾ ਭਾਈ ਭਗਤ ਹੋਵੇ ਮਹਾਰਾਜ ਦਾ,
ਜੋ ਮਾਇਆ ਤੇ ਰਹਿਤ।
ਜਿਹੜਾ ਮਾਇਆ ਤੋਂ ਜਿਹਦਾ ਚਿੱਤ ਰਹਿਤ ਹੋਵੇ, ਕਿਉਂ ਨਾ ਹੋਵੇ ਮਾਇਆ ਨੂੰ ਇਕੱਠੀ ਕਰਕੇ ਬੰਕਾਂ ਜਮੀ ਕਰੀ ਬੈਠਾ ਹੋਵੇ, ਪਰਮੇਸ਼ਰ ਦੇ ਭਜਨ Simran ਚ ਲਾਉਣ ਵਾਲਾ ਹੋਵੇ।
ਇਕ ਅੰਮ੍ਰਿਤ ਨਾਮ ਮੇਰਾ ਹਿਰਦੈ ਸਿੰਚਾ।
ਇੱਕ ਅੰਮ੍ਰਿਤ ਨਾਮ ਨੂੰ ਮੇਰੇ ਹਿਰਦੇ ਵਿੱਚ ਹਿਰਦੇ ਚ ਸਿੰਚਾ ਇਕੱਤਰ ਸਿੰਜਣਾ ਕਰੇ, ਧਾਰਨ ਕਰਾ ਮੇਰੇ ਰੂਪੀ ਕਿਆਰੇ ਦੇ ਵਿੱਚ।
ਜੇਤੇ ਰੇ ਤੀਰਥ ਨਾਏ,
ਜਿੰਨੇ ਰੇ ਭਾਈ ਤੀਰਥਾਂ ਤੇ ਇਸ਼ਨਾਨ ਕਰਕੇ ਕਰਨ ਵਾਲੇ ਵੇਖੇ ਨਹਾਤੇ ਐ, ਉਹ ਕਹਿੰਦੇ ਮੇਰੀ ਕੀ ਰੀਸ ਕਰਨੀ ਹੈ, ਤਾਂ ਘਰ ਤੋਂ ਨਹੀਂ ਨਿਕਲਿਆ, ਮੈਂ ਇੰਨੇ ਤੀਰਥਾਂ ਤੇ ਜਾ ਕੇ ਆਇਆ।
ਅਹੂੰ ਬੁੱਧ ਮੈਲ ਲਾਏ।
ਇਉਂ ਹੰਕਾਰ ਵਾਲੀ ਬੁੱਧੀ ਜਿਹੜੀ ਧਾਰਨ ਕਰਨੀ, ਉਹ ਮੈਲ ਲਾ ਲੈਂਦੇ ਹਨ।
ਘਰ ਕੋ ਠਾਕੁਰ ਇਕ ਤਿਲ ਨਾ ਮਾਨੈ,
ਜਿਹੜਾ ਘਰ ਅੰਤਾ ਕਰਨ ਦਾ ਠਾਕੁਰ ਸੁਆਮੀ ਚੇਤਨ ਹੈ, ਉਹਨੂੰ ਇੱਕ ਤਿਲ ਜਿੰਨਾ ਚਿਰ ਵੀ ਮੰਨਦੇ ਨਹੀਂ ਹਨ। ਸੰਸਾਰ ਰੂਪੀ ਘਰ ਦਾ ਜੋ ਪਰਮੇਸ਼ਰ ਹੈ, ਉਹਨੂੰ ਤਿਲ ਜਿੰਨਾ ਨਹੀਂ ਮੰਨਦੇ। ਸਾਧ ਸੰਗਤ ਰੂਪੀ ਘਰ ਦਾ ਜੋ ਮਾਲਕ ਹੈ, ਉਸ ਨੂੰ ਖਿਨ ਮਾਤਰ ਨਹੀਂ ਮੰਨਦੇ ਹਨ ਪਰਮੇਸ਼ਰ ਨੂੰ।
ਕਦ ਪਾਵ ਸਾਧ ਸੰਗ।
ਹੇ ਮਹਾਰਾਜ, ਮੈਂ ਕਦੋਂ ਸਤਸੰਗਤ ਮਹਾਤਮਾ ਦੀ ਪ੍ਰਾਪਤ ਕਰਾਂ?
ਹਰ ਹਰ ਸਦਾ ਅਨਾ ਆਨੰਦ।
ਹਰ ਹਰ ਨਾਮ ਜਪ ਕੇ ਮੈਨੂੰ ਸਦਾ ਆਨੰਦ ਦੀ ਪ੍ਰਾਪਤੀ ਹੋਵੇ,
ਗਿਆਨ ਅੰਜਨ ਮੇਰਾ ਮਨ ਇਸ ਨਾਨੈ।
ਗਿਆਨ ਰੂਪੀ ਸੁਰਮਾ ਮੈਨੂੰ ਪ੍ਰਾਪਤ ਹੋਵੇ, ਜਿਸ ਕਰਕੇ ਮਹਾਰਾਜ ਮੇਰੇ ਅੰਦਰੋਂ ਭਰਮ ਦੇ ਫੋਲੇ ਚੱਕੇ ਜਾਣ।
ਤੇ ਮੇਰਾ ਮਨ ਮਹਾਰਾਜ ਸਾਧ ਸੰਗਤ ਰੂਪੀ ਤੀਰਥ ਵਿੱਚ ਸੁਣਿਆ ਮੰਨਿਆ ਮਨ ਕੀਤਾ ਪਾਏ ਇਸ਼ਨਾਨ ਕਰੇ।
ਸਗਲ ਅਸਰਮ ਕੀਨੇ।
ਸਾਰੇ ਸਰਮ ਗ੍ਰਸਤੀ ਬਣ ਕੇ ਵੇਖਿਆ, ਬ੍ਰਹਮਚਾਰੀ ਬਣ ਕੇ ਵੇਖਿਆ ਅਤੇ ਬਾਣਪ੍ਰਸਤੀ ਬਣ ਕੇ ਵੇਖਿਆ, ਸੰਨਿਆਸੀ ਬਣ ਕੇ ਵੇਖਿਆ, ਸਾਰਿਆਂ ਨੂੰ ਧਾਰਨ ਕਰਕੇ ਵੇਖ ਲਿਆ ਹੈ।
ਮਨੁਆ ਨਹਿ ਪਤੀਨੇ।
ਮਨ ਨਹੀਂ ਵਾਹਿਗੁਰੂ ਚ ਪਤੀਜਦਾ, ਮਨ ਉਹ ਜਿਹਾ ਖੁਸ਼ਕ ਰਹਿੰਦਾ ਹੈ।
ਬਵੇਕਹੀਨ ਦੇਹੀ ਧੋਏ।
ਉਹ ਗਿਆਨ ਤੋਂ ਹੀਣੇ ਲੋਕ ਐਵੇਂ ਤੀਰਥਾਂ ਤੇ ਦੇਹਾਂ ਨੂੰ ਧੋਂਦੇ ਫਿਰਦੇ ਹਨ।
ਕੋਈ ਪਾਈਐ ਰੇ ਪੁਰਖ ਵਿਧਾਤਾ।
ਕੋਈ ਇਹੋ ਜਿਹਾ ਭਾਈ ਪਾਈਏ, ਸਾਰੀ ਤੁਕ ਪੜੋ,
ਪਾਰ ਬ੍ਰਹਮ ਕੈ ਰੰਗ ਰਾਤਾ।
ਜਿਹੜਾ ਪੁਰਖ ਪੂਰਨ ਕਰਨਾ ਸਾਲ ਸਰਪ੍ਰਦਾਤਾ ਪਾਰ ਬ੍ਰਹਮ ਹੈ, ਉਹਦੇ ਪ੍ਰੇਮ 'ਚ ਰੰਗਿਆ ਹੋਇਆ ਕੋਈ ਐਸਾ ਮਹਾਂਪੁਰਖ ਪ੍ਰਾਪਤ ਹੋਵੇ ਮੇਰੇ ਐਸਾ,
ਮੇਰੇ ਮਨ ਕੀ ਦੁਰਮਤ ਮਲ ਖੋਏ।
ਜਿਹੜਾ ਸਾਡੇ ਮਨ ਦੀ ਖੋਟੀ ਮਤ ਦੀ ਮੈਲ ਨੂੰ ਅੰਦਰੋਂ ਦੁਰਮਤ ਮੈਲ ਨਾ ਉਤਰੇ ਕੀਰ ਤੀਰਥ ਨਹਾਈਏ। ਖੋਟੀ ਮੱਤ ਜਿਹੜੀ ਹੈ ਇਸ ਦੀ ਮੈਲ ਨੂੰ ਅੰਦਰੋਂ ਮੇਟ ਦੇਵੇ ਕੁਬੁੱਧੀ ਨੂੰ।
ਕਰਮ ਧਰਮ ਜੁਗਤਾ।
ਬਹੁਤ ਸਾਰੇ ਲੋਕ ਕਰਮਾਂ ਦੇ ਕਰਨ ਦੇ ਜੁਗਤ ਵਿੱਚ ਜੁੜੇ ਹੋਏ ਹੈ। ਕਈ ਲੋਕ ਸਾਧ ਸੰਗਤ ਜੀ ਧਰਮ ਜਿਹੜੇ ਹਨਗੇ ਜੱਗ ਆਦਿ ਕਰਨਾ ਵੀ ਜੁਗਤਾ ਜੁੜੇ ਹੋਏ ਹੈ।
ਨਿਮਖ ਨਾ ਹੇਤ ਕਰਤਾ।
ਵਾਹਿਗੁਰੂ 'ਚ ਅੱਖ ਦਾ ਖੋਲ੍ਹਣ ਵਿੱਚ ਜਿੰਨਾ ਚਿਰ ਵੀ ਪ੍ਰੇਮ ਨਹੀਂ ਕਰਦੇ, ਵਾਹਿਗੁਰੂ ਦੇ ਪ੍ਰੇਮ ਤੋਂ ਖਾਲੀ ਵੇਖੀਦੇ ਹਨ ਐਸੇ ਪੁਰਖ।
ਗਰਭ ਗਰਭ ਪੜੈ।
ਉਹ ਗਰਵ ਗਰਵ ਕੇ ਹੰਕਾਰ ਨਾਲ ਵੇਦ ਦਾ ਪਾਠ ਪੜ੍ਹੀ ਜਾਂਦੇ ਆ ਤੋਤੇ ਵਾਂਗੂ।
ਕਹੀ ਨਾ ਲੇਖੈ।
ਉਹ ਕਿਸੇ ਲੇਖੇ 'ਚ ਨਹੀਂ ਹੰਕਾਰ ਨਾਲ ਜਿਹੜੇ ਪੜ੍ਹਦੇ ਹਨ ਗੌਰਵਤਾ ਵਾਸਤੇ, ਵਡਿਆਈ ਵਾਸਤੇ ਗਰਵ ਹੰਕਾਰ 'ਚ ਪੜ੍ਹਦੇ ਹਨ।
ਜਿਸ ਭੇਟੀਐ ਸਫਲ ਮੂਰਤ।
ਜਿਸ ਨੂੰ ਸਤਿਗੁਰੂ ਮਹਾਰਾਜ ਸਾਹਿਬ ਸਹਿਤ ਗਿਆਨ ਫਲਦੇ ਜੋ ਹਨ, ਉਹ ਸਰੂਪ ਜੇ ਭੇਟੀਆਂ ਮਿਲ ਜਾਣ।
ਕਰੈ ਸਦਾ ਕੀਰਤ।
ਸਦਾ ਜੋ ਪਰਮੇਸ਼ਰ ਦਾ Kirtan ਕਰਕੇ ਮਹਾਰਾਜ ਸਾਹਿਬ ਸੁਣਾਉਂਦੇ ਹਨ ਜਸ।
ਗੁਰ ਪ੍ਰਸਾਦ ਕੂ ਨੇਤਰੋਂ ਪੇਖੈ।
ਤੇ ਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਵੇ, ਉਹ ਕੋਈ ਸਤਸੰਗਤ ਨੂੰ, ਉਹ ਸਤਿਗੁਰਾਂ ਦੇ ਸਰੂਪ ਨੂੰ ਸੰਗਤ ਵਿੱਚੋਂ ਅੱਖਾਂ ਨਾਲ, ਮਨ ਬੁੱਧ ਰੂਪੀ ਨੇਤਰਾਂ ਨਾਲ, ਪ੍ਰਤੱਖ ਨੇਤਰਾਂ ਨਾਲ ਦੇਖਣਾ ਕਰੇ।
ਮਨ ਹਠ ਜੋ ਕਮਾਵੈ। ਮਨ ਹਠ ਜੋ ਕਮਾਵੈ।
ਉੱਠ ਕਰਕੇ ਜੋ ਕਮਾਈ ਕਰਦਾ ਹੈ,
ਤਿਲ ਨਾ ਲੇਖੈ ਪਾਵੈ।
ਉਹ ਤਿਲ ਜਿੰਨੀ ਵੀ ਲੇਖੇ ਪ੍ਰਵਾਨਗੀ ਚ ਨਹੀਂ ਪੈਂਦੀ ਹੈ।
ਬਗਲ ਜਿਉ ਧਿਆਨ ਲਾਵੈ।
ਬਗਲੇ ਵਾਂਗੂ ਧਿਆਨ ਲਾਉਂਦਾ ਹੈ, ਉੱਤੋਂ ਬਗਲ ਸਮਾਧੀ ਹੈ, ਅੰਦਰੋਂ ਮੱਛੀ ਨੂੰ ਤਾੜਾਂ ਲਾਉਂਦਾ ਹੈ।
ਮਾਇਆ ਰੇ ਧਾਰੀ।
ਉਹ ਮਾਇਆ ਦੇ ਧਾਰਨ ਵਾਲਾ ਹੈ, ਮਾਇਆ ਦੀ ਇੱਛਾ ਹਰ ਵਕਤ, ਮਾਇਆ ਰੂਪੀ ਝੋਲੀ ਹੈ ਉਹਦੇ ਕੋਲੇ ਹਰ ਵਕਤ।
ਕੋਈ ਐਸੋ ਰੇ ਸੁਖੈ ਦਾਈ।
ਕੋਈ ਇਹੋ ਜਿਹਾ ਭਾਈ ਸੁਖਦਾਇਕ ਪ੍ਰੇਮੀ ਹੋਵੇ ਜੋ ਵਾਹਿਗੁਰੂ ਦੇ ਮਿਲਣ ਦੀ ਕਥਾ ਸਰੂਪ ਲੱਖਣਾ ਤਟਸਥੀ ਲੱਖਣਾ ਦੁਆਰਾ ਸਰਵਣ
ਪ੍ਰਭ ਕੀ ਕਥਾ ਸੁਨਾਈ। ਕਰਾਵੇ।
ਤਿਸ ਭੇਟੇ ਗਤ ਹੋਏ ਹਮਾਰੀ।
ਉਸ ਮਹਾਂਪੁਰਖ ਦੇ ਨਾਲ ਮਿਲਣੇ ਕਰਕੇ ਸਾਡੀ ਕਲਿਆਣ ਹੋਵੇਗੀ।
ਸੋ ਪ੍ਰਸੰਨ ਗੋਪਾਲ ਰਾਏ।
ਉਹ ਜਿਨ੍ਹਾਂ ਤੇ ਭਲੀ ਪ੍ਰਕਾਰ ਪ੍ਰਸੰਨ ਹੋਇਆ ਪ੍ਰਿਥਵੀ ਦਾ ਰਾਜਾ ਪਾਤਸ਼ਾਹ ਅਕਾਲ ਪੁਰਖ,
ਕਾਟੈ ਰੇ ਬੰਧਨ ਮਾਏ।
ਉਹਨਾਂ ਦੇ ਭਾਈ ਮਾਇਆ ਦੇ ਬੰਧਨ ਕੱਟੇ ਜਾਂਦੇ ਹਨ।
ਗੁਰ ਕੈ ਸ਼ਬਦ ਮੇਰਾ ਮਨ ਰਾਤਾ।
ਗੁਰਾਂ ਦੇ ਸ਼ਬਦ ਕਰਕੇ ਸਾਡਾ ਮਨ ਉਸ ਰੂਪ 'ਚ ਰੰਗਿਆ ਹੋਇਆ ਹੈ।
ਸਦਾ ਸਦਾ ਆਨੰਦ।
ਸਦਾ ਸਦਾ ਆਨੰਦ ਸਰੂਪ ਦੀ ਸੁਖਿਆਤਤਾ ਹੋ ਗਈ ਹੈ।
ਭੇਟਿਓ ਨਿਰਭੈ ਗੋਬਿੰਦ।
ਉਹ ਨਿਰਭਉ ਸਰੂਪ ਪ੍ਰਿਥਵੀ ਦਾ ਪਾਲਕ ਜਿਹੜਾ ਹੈ, ਇਹ ਰਾਜਾ ਉਸ ਮਿਲ ਗਿਆ ਹੈ।
ਸੁਖ ਨਾਨਕ ਲਾਧੇ ਹਰ ਚਰਨ ਪਰਾਤਾ।
ਇਸ ਪ੍ਰਕਾਰ ਹਰੀ ਚਰਨਾਂ ਕਮਲਾਂ ਦੀ ਪ੍ਰਾਪਤੀ ਕਰਕੇ ਪ੍ਰਾਤਾ ਪੈ ਕੇ ਚਰਨਾਂ 'ਚ ਸਾਰੇ ਸੁਖ ਲੱਭ ਲਏ ਹਨ।
ਸੋ ਪ੍ਰਸੰਨ ਗੋਪਾਲ ਰਾਏ।
ਭਲੀ ਪ੍ਰਕਾਰ ਉਹ ਪ੍ਰਸੰਨ ਹੋਇਆ ਪ੍ਰਿਥਵੀ ਦਾ ਰਾਜਾ,
ਸਦਾ ਸਦਾ ਆਨੰਦ।
ਸਦਾ ਸਦਾ ਉਹ ਸਰੂਪ ਦਾ ਆਨੰਦ ਪ੍ਰਾਪਤ ਹੋਇਆ ਹੈ।
ਭੇਟਿਓ ਨਿਰਭੈ ਗੋਬਿੰਦ।
ਮਿਲ ਗਿਆ ਹੈ ਨਿਰਭਉ ਸਰੂਪ ਗੋਬਿੰਦ ਪ੍ਰਿਥਵੀ ਦਾ ਮਾਲਕ।
ਸੁਖ ਨਾਨਕ ਲਾਧੇ ਹਰ ਚਰਨ ਪਰਾਤਾ।
ਹਰੀ ਦੇ ਚਰਨਾਂ ਦੀ ਪ੍ਰਾਪਤੀ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਸੁਖ ਦੇ ਤਾਂ ਹੀ ਲੱਭ ਲਿਆ ਹੈ।
ਸਫਲ ਸਫਲ ਭਈ ਸਫਲ ਯਾਤਰਾ।
ਇਸ ਪ੍ਰਕਾਰ ਸਫਲ ਸਰੂਪ ਜੋ ਗਿਆਨ ਸਰੂਪ ਸਤਿਗੁਰੂ ਹੈ, ਉਹਨਾਂ ਦੇ ਸਹਿਜ ਗਿਆਨ ਫਲ ਦੀ ਪ੍ਰਾਪਤੀ ਕਰਕੇ ਇਹ ਮਨੁੱਖਾ ਜਨਮ ਦੀ ਯਾਤਰਾ ਸਫਲੀ ਹੋ ਗਈ ਹੈ। ਸਫਲੇ ਜੋ ਸਹਿਜ ਗਿਆਨ ਫਲ ਦੇ ਸਤਿਗੁਰੂ ਹਨ, ਉਹਨਾਂ ਦੀ ਸਫਲ ਸੇਵਾ ਕਰਕੇ ਇਹ ਮਨੁੱਖਾ ਜਨਮ ਦੀ ਯਾਤਰਾ ਸਫਲੀ ਹੋਈ ਹੈ। ਸਫਲੇ ਜੋ ਪਰਮੇਸ਼ਰ ਹੈ ਸਹਿਜ ਗਿਆਨ ਫਲਾਂ ਦੇ, ਉਹਦਾ ਸਰੂਪ ਜੋ ਸਤਿਗੁਰੂ ਹਨ, ਬ੍ਰਹਮ ਗਿਆਨ ਰੂਪੀ ਫਲਾਂ ਦੇ ਸਮੇਤ ਉਹਨਾਂ ਦੇ ਪ੍ਰਾਪਤੀ ਕਰਕੇ ਇਹ ਮਨੁੱਖਾ ਜਨਮ ਦੀ ਯਾਤਰਾ ਸਫਲੀ ਹੋਈ ਹੈ।
ਆਵਣ ਜਾਣ ਰਹੇ ਮਿਲੇ ਸਾਧਾ।
ਹੁਣ ਆਉਣ ਜਾਣ ਤੋਂ ਰਹਿਤ ਹੋ ਗਏ ਹਾਂ, ਸਾਧ ਸੰਗਤ ਦੇ ਨਾਲ ਮਿਲ ਗਏ ਹਾਂ। ਆਉਣ ਜਾਣ ਤੋਂ ਰਹਿਤ ਹੋ ਗਏ, ਉਹ ਸਾਧੂ ਸ੍ਰੇਸ਼ਟ ਮਹਾਤਮਾ ਵਾਹਿਗੁਰੂ ਦੇ ਨਾਲ ਮਿਲ ਗਏ ਹੈ, ਜਿਨ੍ਹਾਂ ਨੂੰ ਸਹਿਜ ਗਿਆਨ ਫਲ ਦੇ ਪ੍ਰਾਪਤ ਸਤਿਗੁਰੂ ਹੋਏ ਹੈ। ਸਤਿਗੁਰਾਂ ਦੇ ਪਾਸੋਂ ਉਹ ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ ਗਿਆਨ, ਤਤ ਸੋਧਨ ਗਿਆਨ, ਸੁਖਿਆਤ ਗਿਆਨ ਦੇ ਨਾਲ ਸਫਲ ਹੋਏ ਹੈ। ਉਹਨਾਂ ਦੀ ਮਨੁੱਖਾ ਜਨਮ ਦੀ ਯਾਤਰਾ ਧਾਰੀ ਵੀ ਸਫਲੀ ਹੋਈ ਹੈ।
ਆਵਣ ਜਾਣ ਰਹੇ ਮਿਲੇ ਸਾਧਾ।
ਆਉਣ ਜਾਣ ਤੋਂ ਰਹਿਤ ਹੋ ਗਏ, ਸਾਧ ਸੰਗਤ ਨਾਲ ਮਿਲ ਕੇ ਰਹਾਉ ਦੂਜਾ ਉਚਾਰਨ ਕੀਤਾ ਕਰਦੇ ਹੋਏ ਸ਼ਬਦ ਕੀ ਲੈਂਦੇ ਨੇ, ਇੱਥੇ ਕੱਟਦਾ ਜਾਂਦਾ।
ਰਹਾਉ ਦੂਜਾ।